ਦੇ ਸ਼ਹਿਰ ਦਾ 메ਨ ਪਰਿਵਾਰ ਨੰਦਾ ਫੈਮਿਲੀ ਇਹਨਾਂ ਦਾ ਬਿਜ਼ਨਸ ਹੈ ਜਿਹੜਾ ਨੰਦਾ ਮੋਟਰਸ 30 35 ਸਾਲ ਤੋਂ ਸਾਡੇ ਸ਼ਹਿਰ ਦਾ 메ਨ ਇਹਨਾਂ ਦਾ ਬਿਜ਼ਨਸ ਹੈ। ਔਰ ਸਾਡੇ ਹਰੀਓਮ ਜੀ ਅ ਕਿਰਨ ਵਾਲਾ ਰੇਨੂ ਵਾਲਾ ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਗਏ ਨੇ ਐਕਸੀਡੈਂਟ ਦੇ ਵਿੱਚ। ਇਹਨਾਂ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਥੋਂ ਵਾਪਸ ਆਉਂਦੇ ਸੀ ਔਰ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਨਾਲ ਸਾਡੇ ਜਿਹੜੇ ਇਹ ਜੀ ਚਲੇ ਗਏ ਤੇ ਔਰ ਦੋ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ ਉਹ ਵੀ ਇੱਕ ਸੀਰੀਅਸ ਹੈ ਤੇ ਇੱਕ ਦਾ ਕੱਲ ਆਪਰੇਸ਼ਨ ਹੋਇਆ ਉਹ ਕਹਿੰਦੇ ਕੁਝ ਹੱਦ ਤੱਕ ਠੀਕ ਹੈ ਬਹੁਤ ਹੀ ਦੁਖਦਾਈ ਘਟਨਾ ਸਾਡੇ ਬਹੁਤ ਹੀ ਸਾਡੇ ਇਲਾਕੇ ਦਾ ਪ੍ਰਤਿਸ਼ਠਿਤ ਪਰਿਵਾਰ ਬਹੁਤ ਸਤਿਕਾਰਯੋਗ ਪਰਿਵਾਰ ਨੰਦਾ ਪਰਿਵਾਰ ਜਿੰਨਾਂ ਦੇ ਘਰ ਇਹ ਬਹੁਤ ਵੱਡਾ ਤਕਾਨਤ ਹੋਇਆ ਇੱਕ ਹੀ ਪਰਿਵਾਰ ਦੇ ਤਿੰਨ ਜੀ ਜਿਨ੍ਹਾਂ ਦੇ ਮੌਤ ਹੋ ਗਈ ਔਰ ਦੋ ਹਸਪਤਾਲ ਦੇ ਵਿੱਚ ਜੇਰੇ ਹਾਦਸੇ ਮੈਂ ਸਮਝਦਾ ਹਾਂ ਕਿ ਅੱਜ ਇਹ ਤਿੰਨ ਸਿਵੇ ਜਿਹੜੇ ਇਕੱਠੇ ਸਾਰੇ ਸ਼ਹਿਰ ਦੇ ਵਿੱਚ ਸਰਾਂਦ ਦੇ ਵਿੱਚ ਇਕੱਠੇ ਤਿੰਨ ਸਿਵੇ ਜਿਹੜੇ ਅੱਜ ਬਣਨ ਲੱਗੇ ਦੋ ਵੱਡਾ ਖਾਂਤ ਮੈਂ ਸਮਝਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਤੇ ਇੱਕੋ ਸਮੇਂ ਇੱਕ ਪਰਿਵਾਰ ਦੇ ਤਿੰਨ ਸਿਵੇ ਜਿਹੜੇ ਬਲਦੇ ਹੋਣ ਔਰ ਕੋਈ ਸ਼ਬਦ ਨਹੀਂ ਹੈਗਾ ਇਹ ਜਿਹੜਾ ਦੁੱਖ ਦਾ ਪਰਕਾਵਾ ਕੀਤਾ ਜਾ ਸਕਦੇ ਬਹੁਤ ਹੀ ਬੜੀ ਸਾਡੇ ਸ਼ਹਿਰ ਵਾਸਤੇ ਸਾਡੇ ਇਲਾਕੇ ਵਾਸਤੇ ਦੁਖਦਾਈ ਸਮਾਂ ਹੈਗਾ ਕਿ ਉਧਰ ਤੇ ਰੰਗ ਦੇ ਕੀਤਾ ਨਹੀਂ ਕੁਝ ਆ ਸਕਦਾ ਔਰ ਜਿਸ ਸਾਹਿਬ ਸੁਨਾਹੀ ਚਾਹ ਰਹੇ ਤੁਸੀਂ ਕੀ ਜੇ ਸਭ ਨੰਸ਼ਕਾਰ ਨੰਸ਼ਕਾਰ ਹੀ ਕਰਤੀ ਕਰਤੇ ਅੱਗੇ ਨੰਸ਼ਕਾਰ ਹੀ ਕਰਨੀ ਬਣਦੀ ਆ ਔਰ ਬਹੁਤ ਦੁੱਖਾ ਅੱਜ ਹਰ ਸ਼ਹਿਰ ਦਾ ਹਰੇਕ ਬੰਦਾ ਕਿਸੇ ਵੀ ਕਿੱਤੇ ਨਾਲ ਜੁੜਿਆ ਕਿਸੇ ਵੀ ਵਿਸ਼ਵਾਸ ਨਾਲ ਜੁੜਿਆ ਕਿਸੇ ਵੀ ਪਾਰਟੀ ਨਾਲ ਜੁੜਿਆ ਸਾਰਿਆਂ ਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ ਉਹ ਸਾਰੇ ਇੱਥੇ ਹਾਜ਼ਰ ਆ ਸਾਡਾ ਆਪਣਾ ਪਰਿਵਾਰ ਅਸੀਂ ਵੀ ਬਹੁਤ ਧੀਰ ਤੋਂ ਇਕੱਠੇ ਰਹਨੇ ਆ ਹਰ ਦੁੱਖ ਸੁੱਖ ਸਾਂਝੇ ਔਰ ਸਾਡੇ ਬਾਤੇ ਬਹੁਤ ਵੱਡਾ ਮੈਂ ਅ ਇਹ ਪ੍ਰਾਰਥਨਾ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਚਰਨਾਂ 'ਚ ਕਿ ਉਹਨਾਂ ਦਾ ਛੋਟਾ ਬੇਟਾ ਜਿਹੜਾ ਹੈਗਾ ਉਹ ਐਡਮਿਟ ਹੈਗਾ ਜਿਹਦੇ ਇਲਾਜ ਆ ਕੋਈ ਵੀ ਕਾਰ ਦੇ ਵਿੱਚ ਸੀ ਉਹਦੇ ਨਾਲ ਦੋ ਹੋਰ ਜਿਹੜੇ ਫੀਮੇਲ ਮੈਂਬਰ ਨੇ ਉਹ ਵੀ ਹੈਗੇ ਨੇ ਸੋ ਪਰਮਾਤਮਾ ਉਹਨਾਂ ਦੀ ਤੇ ਤਰਸ ਕਰਨ ਉਹਨਾਂ ਨੂੰ ਸਿਹਤਯਾਬ ਕਰਨ ਇਹ ਲੱਗਦਾ ਹੈ ਬਹੁਤ بڑا ਦੁਖਾਂਤ ਹੋਇਆ ਹੈ ਜੀ ਕਿ ਮੈਰੀਤੋਂ ਆ ਰਹੀ ਸੀ ਲੁਹਿਆਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਹੋਰ ਸਾਥੀਆਂ ਦੇ ਨਾਲ ਦੋ ਸਾਡੀਆਂ ਸਤਿਕਾਰਯੋਗ ਪੈਣਾ ਤੇ ਇਕਬੀਰ ਅਸ਼ੋਕ ਲੰਦਾ ਜੀ ਰੈਨੂ ਵਾਲਾ ਜੀ ਕਰਨ ਵਾਲਾ ਜੀ ਉਹ ਐਕਸੀਡੈਂਟ 'ਚ ਮੌਤ ਹੋ ਗਈ ਸੜਕਾਂ ਤੇ ਜਿਹੜੀ ਖੜੀ ਟਰੱਕਾਂ ਇਹ ਬਹੁਤ ਵੱਡਾ ਮੌਜਦਾ ਕਾਰਨ ਬਣ ਰਹੇ ਹੈ ਇਨ ਲਈ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਰਹੀ ਕੋਲ ਐਕਸੀਡੈਂਟ ਹੋ ਰਹਾ ਲੋਕ ਰੋਜ਼ ਜਾਨਾ ਰੋਜ਼ ਮਰ ਰਹਾ ਬੰਦਾ ਕੀ ਸੋਚਦਾ ਕੀ ਸੁਪਨੇ ਹੁੰਨੇ ਬੰਦੇ ਦੇ ਤੇ ਕੀ ਤੇ ਕੀ ਬਣ ਜਾਂਦਾ ਅੱਜ ਅਸੀਂ ਆਏ ਸ਼ਮਸ਼ਾਨ ਘਾਟ 'ਚ ਪੂਰਾ ਸਾਡਾ ਇਲਾਕੇ ਦਾ ਸ਼ਹਿਰ ਪਿੰਡਾਂ ਤੋਂ ਲੋਕ ਸਾਰੇ ਭਰੇ ਮਨ ਦੇ ਨਾਲ ਜੁਹ ਉਹਨਾਂ ਨੂੰ ਜਿਹੜਾ ਹੈ ਸੰਸਕਾਰ ਵੇਲੇ ਇੱਥੇ ਇਕੱਠੇ ਹੋਇਆ ਸਾਰਾ ਇਲਾਕਾ ਬੜੇ ਦੁੱਖਾਂ 'ਚ ਡੁੱਬਿਆ ਹੋਇਆ ਹਾਂਜੀ ਸਰ ਬਹੁਤ ਹੀ ਦੁਖਦਾਈ ਖਬਰ ਕਿ ਨੰਦਾ ਪਰਿਵਾਰ ਤੇ ਅਰੂੜਾ ਪਰਿਵਾਰ ਨੂੰ ਜਿਨਾ ਦੇ ਕੀ ਇੱਕ ਰਾਤ ਪਹਿਲਾਂ ਅਸੀਂ ਸਾਰੇ ਵਿਆਹ ਤੇ ਸੀਗੇ ਤੇ ਅਗਲੇ ਦਿਨ ਸਵੇਰੇ ਅਚਾਨਕ ਐਕਸੀਡੈਂਟ ਹੋਣ ਨਾਲ ਪਰਿਵਾਰ ਦੇ ਵਿੱਚ ਭਾਰੀ ਘਾਟਾ ਜਿਹੜਾ ਐਕਸੀਡੈਂਟ ਹੋਣ ਨਾਲ ਹੋਇਆ ਹੈ ਇਸ ਲਈ ਅਸੀਂ ਸਾਰੇ ਅੱਜ ਸ਼ਹਿਰ ਦੇ ਸ਼ਹਿਰ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੇ ਬਹੁਤ ਦੁੱਖ ਮਨਾਇਆ ਅਤੇ ਵਹਿਗੁਰੂ ਅਗੇ ਅਰਦਾਸ ਕੀਤੀ ਹੈ ਕਿ ਸਾਰੇ ਪਰਿਵਾਰ ਨੂੰ ਕਿਉਂਕਿ ਐਡਾ ਵੱਡਾ ਦੁੱਖ ਆ ਸਾਡੇ ਕੋਲ ਕਹਿਣ ਨੂੰ ਕੋਈ ਸ਼ਬਦ ਨਹੀਂ ਕਿ ਸਾਰੇ ਪਰਿਵਾਰ ਨੂੰ ਸਮਰਥਨ ਬਖਸ਼ਣ ਵਹਿਗੁਰੂ ਕਿਰਪਾ ਰੱਖੇ ਕਿ ਉਹ ਇੰਨਾ ਵੱਡਾ ਦੁੱਖ ਚੱਲ ਸਕੋ ਅੱਜ ਬੜੀ ਸਾਡੇ ਸ਼ਹਿਰ ਵਾਸਤੇ ਬਹੁਤ ਹੀ ਦਰਦਨਾਕ ਘਟਨਾ ਜੋ ਸਾਡੇ ਸ਼ਹਿਰ ਚ ਵਾਪਰੀ ਬੀਤੇ ਦਿਨੀ ਐਤਵਾਰ ਨੂੰ ਸਾਡੇ ਨੰਦਾ ਪਰਿਵਾਰ ਅਤੇ ਅਰੋੜਾ ਪਰਿਵਾਰ ਨੰਦਾ ਪਰਿਵਾਰ ਦੀ ਲੜਕੀ ਆਪਣੀ ਬੇਟੀ ਗਜ਼ਲ ਦੀ ਸ਼ਾਦੀ ਕਰਨ ਲਈ ਲੁਧਿਆਣਾ ਵਿਖੇ ਪਹੁੰਚੇ ਸੀ ਲੁਧਿਆਣੇ ਤੋਂ ਲੜਕੀ ਦੀ ਡੋਲੀ ਰਵਾਨਾ ਕਰਨ ਤੋਂ ਬਾਅਦ ਜਦੋਂ ਉਹ ਘਰ ਵਾਪਸ ਆਏ ਤਾਂ ਆਂਦੇ ਆਂਦੇ ਰਸਤੇ ਦੇ ਵਿੱਚ ਸਾਹਨੇਵਾਲ ਕੋਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਸ ਗੱਡੀ ਦੇ ਵਿੱਚ ਜਿਸ ਲੜਕੀ ਦੀ ਡੋਲੀ ਤੋਰੀ ਆ ਉਸਦੇ ਪਿਤਾ ਅਸ਼ੋਕ ਕੁਮਾਰ ਨੰਦਾ ਉਹਨਾਂ ਦੀ ਮਾਤਾ ਕਿਰਨ ਨੰਦਾ ਤੇ ਨਾਲ ਹੀ ਉਹਨਾਂ ਦਾ ਚਾਚਾ ਮੋਹਨ ਨੰਦਾ ਤੇ ਉਹਨਾਂ ਦੀ ਵਾਈਫ ਸ਼ਰਮਿਲੀ ਨੰਦਾ ਤੇ ਨਾਲ ਹੀ ਕਿਰਨ ਜੀ ਦੀ ਚਾਚੀ ਆਪਣਾ ਰੈਨੂ ਜੀ ਉਸਵਾਰ ਸੀ ਪਰ ਘਟਨਾ ਅਜਿਹੀ ਵਾਪਰੀ ਕਿ ਇਸ ਘਟਨਾ ਦੇ ਵਿੱਚ ਮੌਕੇ ਦੇ ਉੱਤੇ ਹੀ ਤਿੰਨ ਪਰਿਵਾਰ ਦੇ ਮੈਂਬਰਾਂ ਦੀਆਂ ਡੈਥਾਂ ਹੋ ਗਈਆਂ ਜਿਦੇ ਵਿੱਚ ਲੜਕੀ ਦੇ ਪਿਤਾ ਅਸ਼ੋਕਨੰਦਾ ਜੀ ਤੇ ਉਹਨਾਂ ਦੀ ਮਾਤਾ ਕਿਰਨ ਜੀ ਤੇ ਲੜਕੀ ਦੀ ਚਾਚੀ ਰੇਨੂ ਜੀ ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਜਿਹੜੇ ਬਾਕੀ ਦੋ ਨੇ ਮੋਹਨ ਜੀ ਤੇ ਉਹਨਾਂ ਦੀ ਵਾਈਫ ਸ਼ਰਮਿਲੀ ਜੀ ਉਹ ਆਪਣਾ ਲੁਧਿਆਣਾ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ ਸੋ ਸਾਡੇ ਸ਼ਹਿਰ ਵਾਸਤੇ ਇਹ ਜਿਹੜੀ ਦੁਰਘਟਨਾ ਬਹੁਤ ਹੀ ਮੰਦਭਾਗੀ ਆ ਅੱਜ ਸ਼ਹਿਰ ਸਾਡਾ ਰੋ ਰਿਹਾ ਹੈ ਤੁਸੀਂ ਦੇਖ ਰਹੇ ਹੋ ਠਾਠਾ ਮਰਦਾ ਘੱਟ ਪਰਿਵਾਰ ਦੇ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਇਕੱਤਰਿਤ ਹੋਇਆ ਹੈ ਅਜਿਹੀ ਘਟਨਾ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਕਿਉਂਕਿ ਇੱਕ ਪਾਸੇ ਜਦੋਂ ਡੋਲੀ ਤੋਰੀ ਜਾਂਦੀ ਹੈ ਡੋਲੀ ਹਜੇ ਘਰ ਵੀ ਨਹੀਂ ਪਹੁੰਚੀ ਉਹ ਫਲੋਰ ਤੋਂ ਵਾਪਸ ਲੜਕੀ ਆਪਣੇ ਮਾਪਿਆਂ ਨੂੰ ਦੇਖਣ ਲਈ ਆਈ ਤੇ ਅੱਜ ਉਹ ਆਪਣੇ ਮਾਂ ਦੇ ਸੰਸਕਾਰ ਤੇ ਪਹੁੰਚੀ ਹੈ ਬੜਾ ਹੀ ਇਹ ਦਰਦਨਾਕ ਘਟਨਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ ਪੂਰੇ ਸਰੰਦਲੇ ਨਹੀਂ ਲੱਗ ਲਈ ਬਹੁਤ ਹੀ ਗਮੀ ਵਾਲਾ ਦਿਨ ਹੈ ਉਹ ਮੇਰੇ ਪਰਨੇ ਮਿਲਦੇ ਸਨ ਦੋਤਾ ਮੈਂ ਇਹ ਪੂਰਾ ਇਲਾਕਾ ਪਰਮਾਤਮਾ ਦੇ ਚਰਨਾਂ ਚ ਹੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਦੋ ਜੀ ਡੋਰੇ ਇਲਾਜ ਹਸਪਤਾਲ ਨੇ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇ ਕੇ ਪਰਿਵਾਰ ਨੂੰ ਸੰਪਰਨ ਦਾ ਮੌਕਾ ਦੇ ਇਸੇ ਗੁਰੂ ਮਹਾਰਾਜ ਦੇ ਚਰਨਾਂ ਚ ਬਹੁਤ ਦੁੱਖੀ ਭਰਿਆ ਦਿਨ ਹੈ